ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਬੜੇ ਸੋਹਣੇ ਕੰਮ ਕਰਾ ਦੇਣੇ ਤੁਹਾਡੇ, ਤੁਸੀਂ ਨਾ ਫਿਕਰ ਕਰੋ। ਇਹ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਜਿਨ੍ਹਾਂ ਤੱਕ ਵੀ ਇਹ ਵੀਡੀਓ ਪਹੁੰਚ ਰਹੀ, ਇੱਕ ਗੱਲ ਯਾਦ ਰੱਖਣਾ, ਗੁਰੂ ਮਹਾਰਾਜ ਜੀ ਨੇ ਤੁਹਾਡੇ ਲਈ ਬੜਾ ਵਧੀਆ ਸੋਚਿਆ ਹੈ ਜੀ। ਤੁਹਾਡਾ ਸਬਰ ਨਹੀਂ ਜੇ ਵਿਅਰਥ ਹੋਣਾ। ਦੁਨੀਆ ਨੇ ਛੱਡਿਆ ਨਾ, ਮਾਲਕ ਆਪੇ ਤੁਹਾਨੂੰ ਦੇਖਣਾ ਇੰਨੀ ਅੱਗੇ ਤੱਕ ਲੈ ਕੇ ਜਾਏਗਾ ਕਿ ਉਹੀ ਦੁਨੀਆ ਵੇਖੇਗੀ ਫਿਰ। ਜਿਨ੍ਹਾਂ ਨੇ ਅੱਜ ਧੱਕੇ ਮਾਰੇ ਹੋਣਗੇ ਨਾ, ਜਿਨ੍ਹਾਂ ਨੇ ਅੱਜ ਠੋਕਰਾਂ ਮਾਰੀਆਂ ਹੋਣਗੀਆਂ ਤੁਹਾਨੂੰ ਕਿ ਤੂੰ ਤਾਂ ਕੁਝ ਨਹੀਂ ਕਰ ਸਕਦਾ, ਤੂੰ ਪਿੱਛੇ ਹੀ ਰਹਿਣਾ ਸਾਰੀ ਉਮਰ। ਮੈਂ ਕਹਿੰਦਾ ਜੀ, ਮਾਲਕ ਐਸੀ ਕਿਰਪਾ ਕਰਨਗੇ ਤੁਹਾਡੇ ਤੇ ਕਿ ਤੁਸੀਂ ਬਹੁਤ ਅੱਗੇ ਤੱਕ ਜਾਓਗੇ। ਬੜਾ ਸੋਹਣਾ ਸਮਾਂ ਸੋਚਿਆ ਹੈ ਜੇ ਮਾਲਕ ਨੇ ਤੁਹਾਡੇ ਲਈ। ਚੰਗੇ ਇਨਸਾਨਾਂ ਦਾ ਇਮਤਿਹਾਨ ਜ਼ਰੂਰ ਔਖਾ ਹੁੰਦਾ, ਪਰ ਮਾਲਕ ਭਾਗ ਵੀ ਬੜੇ ਲਾਂਦਾ ਜੀ। ਸੋ ਤੁਹਾਡੀ ਇਹ ਨੀਅਤ ਚੰਗੀ ਹੈ ਨਾ, ਤੁਹਾਡਾ ਦਿਲ ਸਾਫ਼ ਹੈ, ਕਿਸੇ ਦਾ ਮਾੜਾ ਨਹੀਂ ਕਰਦੇ, ਤੇ ਮਾਲਕ ਨੇ ਤੁਹਾਡੇ ਲਈ ਵੀ ਬਹੁਤ ਵਧੀਆ ਵਧੀਆ ਕਰਨਾ। ਘਬਰਾਇਆ ਨਾ ਕਰੋ ਜ਼ਿੰਦਗੀ ਦੇ ਦੁੱਖ ਵੇਖ ਕੇ। ਜ਼ਿੰਦਗੀ ਤਾਂ ਸਭ ਦੀ ਔਖੀ ਹੈ ਜੀ, ਪਰ ਜਿਹੜਾ ਆਪਣੇ ਗੁਰੂ ਪਾਸੇ ਲੱਗਾ, ਜਿਹਨੂੰ ਆਪਣੇ ਮਾਲਕ ਤੇ ਭਰੋਸਾ।